ਕੀ ਵਧੀਆ ਕੀਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ?
ਅੱਜ ਜਾ ਰਹੇ ਹਾਂ ਜੀ ਅਸੀਂ ਤਰਨਤਾਰਨ, ਤੇ ਤਰਨਤਾਰਨ ਸਾਹਿਬ ਗੁਰਦੁਆਰਾ ਸਾਹਿਬ ਨਹੀਂ ਜਾ ਰਹੇ ਅਸੀਂ, ਤੇ ਅਸੀਂ ਜਾ ਰਹੇ ਹਾਂ ਉਸਤਾਦ ਜੀ ਕੋਲ, ਉਸਤਾਦ ਜਸਪਾਲ ਸਿੰਘ ਜੀ ਤੋਂ। ਕਲਾਸ ਹੈ ਮਿਊਜ਼ਿਕ ਦੀ, ਸਾਹਿਬ ਦੀ ਕਲਾਸ ਹੈ ਹਾਰਮੋਨੀਅਮ ਦੀ, ਰਬਾਬ ਦੀ। ਤੇ ਮਿਲਦੇ ਹਾਂ, ਨਾਲ ਤੁਹਾਨੂੰ ਵਿਖਾਉਂਦੇ ਹਾਂ ਉਸਤਾਦ ਜੀ ਦੀ ਕਲਾਸ। ਚੱਲਦੇ ਹਾਂ ਜੀ ਤਰਨਤਾਰਨ ਸਾਹਿਬ। ਇਹ ਆ ਜੀ ਸਾਡਾ ਸਕੂਲ ਜਿੱਥੇ ਅਸੀਂ ਬੱਚੇ ਪੜ੍ਹਾਉਂਦੇ ਹਾਂ। ਸਕੂਲ ਦਾ ਮੇਨ ਗੇਟ, ਕੰਮ ਚੱਲ ਰਿਹਾ ਸਕੂਲ ਦੇ ਅੰਦਰ। ਤੇ ਅੱਗੇ ਆ ਜਾਣਾ ਬੰਡਾਲਾ, ਤੇ ਬੰਡਾਲੇ ਤੋਂ ਫਿਰ ਆਪਾਂ ਗਾਂਹ ਲੱਗ ਜਾਣਾ, ਬੰਡਾਲੇ ਰੁਕਣਾ ਨਹੀਂ, ਠੀਕ ਹੈ। ਨਿੱਕਾ ਅੱਡਾ ਤੇ ਆ ਖਾਲਸਾ ਜੀ ਸੁਪਰ ਸਟੋਰ ਇੱਧਰ। ਅੱਗੇ ਪੈਟਰੋਲ ਪੰਪ, ਇਹ ਸਾਡੇ ਬੰਡਾਲੇ ਦਾ ਪੈਟਰੋਲ ਪੰਪ ਹੈ ਜੀ। ਸਰਕਾਰੀ ਦਾ ਵੱਡਾ ਸਕੂਲ ਆ, ਇੱਧਰਲੇ ਬੰਨੇ ਵਿਖਾ ਹੈ ਵੱਡਾ ਸਕੂਲ ਇੱਧਰਲੇ ਬੰਨੇ। ਇਹ ਜੀ ਸਾਡੇ ਬੰਡਾਲੇ ਦੀ ਗਰਾਊਂਡ ਜਿਹਦੇ ਵਿੱਚ ਆ ਕੇ ਬੱਚੇ ਰੋਜ਼ ਪ੍ਰੈਕਟਿਸ ਕਰਦੇ, ਮਿਹਨਤ ਕਰਦੇ ਆ। ਤੇ ਆਹ ਵਾ ਸਕੂਲ, ਸਰਕਾਰੀ ਸਕੂਲ, ਸਮਾਰਟ ਸਕੂਲ ਬਾਹਰ ਹੀ ਹੁੰਦੇ ਵੈਸੇ, ਅੰਦਰ ਅੰਦਰ ਤੇ ਘੱਟ ਹੀ ਹੁੰਦੇ ਆ। ਆਹ ਜੀ ਸਾਡੇ ਬੰਡਾਲੇ ਦੀ ਚੌਂਕੀ ਤੇ ਆਹ ਬੰਡਾਲੇ ਦਾ ਅੱਡਾ ਹੈ ਸਾਡੇ ਦਾ ਜੀ, ਵੱਡਾ ਅੱਡਾ ਬੰਡਾਲੇ ਦਾ ਜੀ। ਹੌਲੀ ਹੌਲੀ ਵੇਖਦੇ ਜਾਓ, ਪਿੰਡ ਬੰਡਾਲੇ ਦਾ ਵੱਡਾ ਅੱਡਾ, ਠੀਕ ਆ, ਠੀਕ ਆ। ਪਿੰਡ ਨੋਨੇ ਤੇ ਆ ਨੋਨਿਆਂ ਦਾ ਲੰਗਰ ਆ, ਇੱਥੇ ਲੰਗਰ ਲੱਗਦਾ ਵਾ ਹਰ ਮੱਸਿਆ ਤੇ। ਸੂਆ ਨੋਨੇ ਪਾਰ ਕਰਕੇ ਆਪਾਂ ਇੱਧਰ ਨੋਨੇ ਪਿੰਡ ਵਿਖਾ ਦੇ। ਤੇ ਜੰਡਿਆਲਾ ਤੇ ਤਰਨਤਾਰਨ ਰੋਡ ਆ, ਆਹ ਨੋਨੇ ਪਿੰਡ ਆ, ਬੰਡਾਲੇ ਤੋਂ ਬਾਅਦ ਹੁੰਦੇ ਆ ਜੇ ਤਰਨਤਾਰਨ ਨੂੰ ਜਾਈਏ। ਤੇ ਰਾਹ ਵਿੱਚ ਲੋਕਾਂ ਨੇ ਕਈਆਂ ਨੇ ਰਾਹ ਤੇ ਕੋਠੀਆਂ ਬਣਾਈਆਂ ਸੜਕ ਤੇ। ਵੈਸੇ ਸੜਕ ਤੋਂ ਦੂਰ ਰਹਿਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ, ਪਰ ਸਾਰਿਆਂ ਦੀ ਆਪੋ ਆਪਣੀ ਸੋਚ ਹੈ। ਅੱਗੇ ਚੱਲਦੇ ਹਾਂ। ਇਹ ਹੈ ਜੀ ਈਸਾਈਆਂ ਦੀਆਂ ਤਰੱਕੀਆਂ, ਲੋਕ ਆ ਰਹੇ ਨੇ ਇਹਨਾਂ ਕੋਲ, ਵੇਖੋ ਵੱਡੀ ਹਰੀ ਬਣਾ ਲਈ, ਚਲੋ ਮਹਾਰਾਜ ਕਿਰਪਾ ਕਰੇ, ਠੀਕ ਹੈ ਜੀ। ਤੇ ਇੱਧਰ ਨੂੰ ਜਿਹੜਾ ਖੱਬੇ ਪਿੰਡ ਜਾਂਦਾ ਵਾ, ਇਹ ਆ ਅੱਡਾ ਪਿੰਡ ਦਾ, ਤੇ ਇੱਥੇ ਚੌਂਕੀ ਹੁੰਦੀ ਆ, ਠੀਕ ਆ। ਤੇ ਇੱਥੇ ਲੰਗਰ ਲਾਇਆ ਜਾਂਦਾ ਹੋਲੇ ਮਹੱਲੇ ਤੇ, ਇਹ ਨਵਾਂ ਹੀ ਬਣਿਆ ਲੰਗਰ ਹਾਲ, ਹੋਲੇ ਮਹੱਲੇ ਤੇ ਲੰਗਰ ਲਾਇਆ ਜਾਂਦਾ। ਆਹ ਪੈਟਰੋਲ ਪੰਪ ਤੋਂ ਆਪਾਂ ਤੇਲ ਪਾਉਂਦੇ ਆ, ਇਸ ਤੋਂ ਫਿਰ ਅੱਗੇ ਅਗਲਾ ਸਫ਼ਰ ਸ਼ੁਰੂ ਕਰਾਂਗੇ। ਹੁਣ ਤਰਨਤਾਰਨ ਸਾਹਿਬ ਦੇ ਲਾਗੇ ਹੀ ਆ ਗਏ ਆ, ਤੇ ਵੇਖੋ ਕੀ ਬਣਦਾ। ਹਾਂਜੀ, ਖੇਡਦਾ ਜੀ ਕਿਉਂ? ਇਹ ਆ ਖੱਬੇ ਡੋਗਰਾਂ ਦਾ ਪੈਟਰੋਲ ਪੰਪ।
ਇਹਨਾਂ ਸਾਰਿਆਂ ਦਾ ਤੇਲ ਵਧੀਆ ਮਿਲਦਾ ਇੱਥੋਂ ਹੈ, ਆ ਜੇ ਪਰ ਤੇਲ ਪਵਾ ਲਿਆ ਆਪਾਂ ਹੁਣ। ਹੁਣ ਆਪਾਂ ਸਿੱਧਾ ਜਾਣਾ ਵਾ ਉਸਤਾਦ ਜੀ ਕੋ ਤਰਨਤਾਰਨ। ਆ ਆ ਗਿਆ ਜੀ ਅੰਮ੍ਰਿਤਸਰ ਹਰੀਕੇ ਜਿਹੜਾ ਵੱਡੀ ਸੜਕ ਨਿਕਲੀ ਆ, ਆ ਸਿੱਧੀ ਹਰੀਕਿਆਂ ਨੂੰ ਚੱਲ ਜਾਂਦੀ ਹੈ, ਗਾਂਹ ਅੱਗੇ ਹਰੀਕਿਆਂ ਤੋਂ ਅੱਗੇ ਚੱਲ ਜਾਂਦੀ ਹੈ। ਤੇ ਆਪਾਂ ਇਹਦੇ ਵਿੱਚੋਂ ਦੀ ਹੋ ਗਏ ਆਪਣੀ ਸੜਕ ਤੇ ਰਹਿਣਾ ਜਿਹੜੀ ਤਰਨਤਾਰਨ ਦੇ ਵਿੱਚ ਜਾਂਦੀ ਹੈ। ਇਹ ਸੜਕ ਜਿਹੜੀ ਵੱਡਾ ਰੋਡ ਹੈ ਨਵਾਂ ਬਣਿਆ ਜਿਹੜਾ, ਅੱਗੇ ਵੀ ਤੁਹਾਨੂੰ ਕਈ ਵਾਰੀ ਵਿਖਾਇਆ, ਇਹ ਜਾਂਦਾ ਸਿੱਧਾ। ਆ ਦੇਖੋ ਕਿੰਨੀ ਤੇਜ਼ ਆਲਾ ਇਹ ਰੋਗ, ਤੇ ਭਾਵੇਂ ਕਿਸੇ ਦੇ ਵਿੱਚ ਵੱਜਣ ਤੇ ਹੌਲੀ ਆ ਜਾ ਤੁਸੀਂ ਖੱਬੇ ਬੰਨੇ ਆਉਂਦੇ ਤੇ। ਤੇ ਇਹ ਚੱਲ ਜਾਂਦਾ ਹਰੀਕਿਆਂ ਨੂੰ ਤੇ ਆ ਚੱਲ ਜਾਂਦਾ ਜੇ ਤਰਨਤਾਰਨ ਸਾਹਿਬ ਨੂੰ। ਮਿਲਦੇ ਆ ਅੱਗੇ ਜਾ ਕੇ। ਆਹ ਕਦਗਿੱਲ ਪਿੰਡ ਹੈ ਜੀ। ਸੋ ਇਹ ਕਦਗਿੱਲ ਹੈ, ਇੱਥੋਂ ਦਾ ਵੀ ਇਤਿਹਾਸ ਹੈ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਇੱਥੇ ਵੀ ਆਏ ਆ ਕਦਗਿੱਲ ਪਿੰਡ 'ਚ। ਤੇ ਇਹਦੇ ਲਾਗੇ ਹੀ ਤਰਨਤਾਰਨ ਪੈ ਜਾਂਦਾ। ਇਹ ਕਦਗਿੱਲ ਦੇ ਦੋ ਜਿਹੜੇ ਇਹਦੇ ਇਹਦੇ ਵੀ ਨਾ ਆਪਣੇ ਬੰਡਾਲੇ ਪਿੰਡ ਵਾਂਗੂ ਦੋ ਅੱਡੇ ਆ। ਤੇ ਸ਼ਾਇਦ ਇਹਦੇ ਬਾਰੇ ਲਿਖਿਆ ਕਿ ਕੱਦ ਕੱਦਾਂ ਦੇ ਰਹਿਣਗੇ, ਰਲ ਕੇ ਕਦੇ ਨਾ ਬਹਿਣਗੇ, ਪਰ ਮੈਂ ਸ਼ੋਰ ਨਹੀਂ ਆ। ਵੈਸੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ ਜਿਹੜਾ ਇੱਥੇ ਵੀ ਹੈਗਾ ਪਿੰਡ ਕਦਗਿੱਲ 'ਚ। ਇਹ ਆ ਗਿਆ ਜੀ ਪਿੰਡ ਮਲੀਆ। ਇੱਕ ਮੱਲੀਆਂ ਵਾ ਜਿਹੜਾ ਜਦੋਂ ਅੰਮ੍ਰਿਤਸਰੋਂ ਜਲੰਧਰ ਨੂੰ ਜਾਂਦੇ ਜੰਡਿਆਲਾ ਨਿਕਲੇ ਅਗਲੇ ਬੰਨੇ ਆਉਂਦਾ। ਇਹ ਆ ਮਲੀਆ ਜਿਹੜਾ ਤਰਨਤਾਰਨ ਦੇ ਲਾਗੇ ਆ। ਤਰਨਤਾਰਨ ਦਾ ਬਾਹਰਲਾ ਜਿਹੜਾ ਬਾਈਪਾਸ ਅੱਡਾ ਆ ਗਿਆ ਜੀ। ਯਾਦਗਾਰੀ ਗੇਟ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਬਾਬਾ ਜਗਤਾਰ ਸਿੰਘ ਜੀ ਡੇਰਾ ਬਾਬਾ ਜੀਵਨ ਸਿੰਘ ਜੀ। ਇਹ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਨੇ, ਜਿਨ੍ਹਾਂ ਦਾ ਮੇਨ ਡੇਰਾ ਜਿਹੜਾ ਉਹ ਤਰਨਤਾਰਨ ਦੇ ਵਿੱਚ ਹੀ ਆ। ਤੇ ਗੁਰਧਾਮਾਂ ਦੀ ਸੇਵਾ ਕਰਦੇ ਨੇ, ਸੇਵਾ ਟਹਿਲ ਕਰਦੇ ਨੇ। ਤੇ ਉਹ ਵੱਖਰਾ ਵਿਸ਼ਾ ਕਿ ਕੁਝ ਜਿਹੜੀਆਂ ਪੁਰਾਣੀਆਂ ਯਾਦਾਂ ਨੂੰ ਵੀ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਢਾਹ ਰਹੇ ਨੇ, ਸੋ ਨਹੀਂ ਚਾਹੀਦੀਆਂ ਢਾਉਣੀਆਂ, ਕਿਉਂਕਿ ਜਿਹੜੀ ਸਾਡੀ ਪੁਰਾਤਨ ਵਿਰਾਸਤ ਆ ਉਹ ਉਹਦੀ ਦਿੱਖ ਉਸੇ ਤਰ੍ਹਾਂ ਹੀ ਰਹਿਣੀ ਚਾਹੀਦੀ ਹੈ। ਬੱਸ ਅੱਡਾ ਤਰਨਤਾਰਨ ਦਾ। ਤੇ ਆਪਾਂ ਇੱਥੇ ਨਹੀਂ ਰੁਕਣਾ, ਆਪਾਂ ਅੱਗੇ ਜਾਣਾ, ਕਿਉਂਕਿ ਆਪਾਂ ਤਰਨਤਾਰਨ ਦੇ ਵਿੱਚ ਗੁਰੂ ਕੇ ਖੂਹ ਲਾਗੇ ਜਾਣਾ, ਜਿੱਥੇ ਕਿ ਉਸਤਾਦ ਜੀ ਦੀ ਕਲਾਸ, ਉਸਤਾਦ ਜੀ ਦਾ ਘਰ ਆ ਉਹ, ਤੇ ਉੱਥੇ ਹੀ ਉਸਤਾਦ ਜੀ ਜਿਹੜੇ ਉਹ ਵੀਰਵਾਰ ਵਾਲੇ ਦਿਨ ਕਲਾਸ ਲਾਉਂਦੇ ਆ, ਉਸਤਾਦ ਜਸਪਾਲ ਸਿੰਘ ਜੀ। ਤੇ ਇਹ ਆ ਤਰਨਤਾਰਨ ਸ਼ਹਿਰ। ਅਗਲੇ ਬੰਨੇ ਆ ਗਿਆ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ। ਵੈਸੇ ਇਹਦੇ ਬਾਰੇ ਥੋੜੀ ਜਿਹੀ ਮੈਨੂੰ ਪਤਾ ਲੱਗਾ ਸੀ ਕਿ ਥੋੜਾ ਜਿਹਾ ਨਾ ਪੰਜਾਬੀਅਤ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ ਜ਼ਿਆਦਾ। ਅੱਗੇ ਇਹ ਚ ਕਿੰਨੀ ਕੁ ਸੱਚਾਈ ਆ ਰੱਬ ਜਾਣਦਾ।
ਇੱਥੋਂ ਦੇ ਪੜ੍ਹੇ ਹੋਏ ਬੱਚਿਆਂ ਨੇ ਕੁਝ ਇਹਨੇ ਮੈਨੂੰ ਦੱਸਿਆ। ਪੰਜਾਬੀ ਜਿੱਦ ਗੁਰੂ ਹਰਕ੍ਰਿਸ਼ਨ ਮਹਾਰਾਜ ਜਿਹੜੇ ਆ ਸਾਡੇ, ਉਹਨਾਂ ਦੇ ਨਾਂ ਤੇ ਸਕੂਲ ਹੈ। ਤੇ ਪਰ ਇਹ ਆ ਪੰਜਾਬੀਅਤ ਨੂੰ ਨਹੀਂ, ਪੰਜਾਬੀ ਨੂੰ ਉਹਨਾਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ। ਸਕੂਲ ਹੈ ਤਾਂ ਸਿੱਖਾਂ ਦਾ, ਪਰ ਸਿੱਖੀ ਦੀ ਜਿਹੜੀ ਗੱਲ ਹੈ ਉਹ ਬਹੁਤ ਘੱਟ ਹੈ। ਇੱਥੇ ਵੇਖੋ ਜੀ ਜਾਮ ਲੱਗਾ, ਆਪਾਂ ਵੀ ਗੈਰ ਕਾਨੂੰਨੀ ਤਰੀਕੇ ਨਾਲ ਅੱਗੇ ਜਾ ਰਹੇ ਹਾਂ। ਵੈਸੇ ਉਹ ਤਾਂ ਜਾ ਰਹੇ ਕਿ ਲੋਕੀ ਜਾ ਰਹੇ, ਆਪਾਂ ਫਿਰ ਪਿੱਛੇ ਰਹਿ ਜਾਂਦੇ ਹਾਂ। ਤੇ ਚਲੋ ਅੱਗੇ ਆ ਕੇ ਵੇਖਦੇ ਕਿ ਕੀ ਬਣਦਾ। ਫਾਟਕ ਬੰਦ ਹੈ ਨਾ, ਫਾਟਕ ਬੰਦ ਦੇ ਕਰਕੇ ਗੱਡੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਏ ਬਿਲਕੁਲ ਲਾਈਨ 'ਚ, ਤੇ ਆਪਾਂ ਬੇਲਾਈਨੇ ਤੁਰੇ ਫਿਰਦੇ ਆ, ਆਪਾਂ ਇੱਥੇ ਖਲੋ ਜਾਈਏ ਕਰਦੇ। ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਤਕਰੀਬਨ ਤਕਰੀਬਨ ਹਰ ਥਾਂ ਤੇ ਹੀ ਹੁੰਦੀ ਹੈ। ਕਾਰਨ ਇਹ ਹੁੰਦਾ ਕਿ ਜਿਸ ਤਰ੍ਹਾਂ ਕਿ ਮੈਂ ਵੀ ਥੋੜਾ ਜਿਹਾ ਦੂਜੇ ਬੰਨੇ ਨੂੰ ਹੋ ਗਿਆ ਸੀ ਨਾ, ਜਦੋਂ ਇੱਕ ਬੰਦਾ ਗਲਤ ਤਰੀਕੇ ਨਾਲ ਜਲਦੀ ਪਹੁੰਚਣ ਵਾਸਤੇ ਕੋਈ ਰਾਹ ਚੁਣਦਾ ਤੇ ਦੂਜਿਆਂ ਵਾਸਤੇ ਉਹ ਦਿੱਕਤ ਹੋ ਜਾਂਦੀ, ਤੇ ਉਹ ਫਿਰ ਟ੍ਰੈਫਿਕ ਦੀ ਜਿਹੜੀ ਆ ਉਹ ਸਮੱਸਿਆ ਬਣ ਜਾਂਦੀ ਹੈ। ਜਿਸ ਤਰ੍ਹਾਂ ਕਿ ਜੰਡਿਆਲਾ ਗੁਰੂ 'ਚ ਵੀ ਕਈ ਵਾਰੀ ਜਾਈਦਾ ਤੇ ਕਈਆਂ ਨੇ ਤਾਂ ਸੜਕ ਦੇ ਉੱਤੇ ਹੀ ਗੱਡੀਆਂ ਲਾਈਆਂ ਹੁੰਦੀਆਂ, ਤੇ ਉਹਦੇ ਕਰਕੇ ਦੂਜਿਆਂ ਨੂੰ ਬੜੀ ਸਮੱਸਿਆ ਹੁੰਦੀ ਹੈ। ਤੇ ਇਹ ਚੀਜ਼ ਵੱਲ ਵੀ ਚਲੋ ਸਰਕਾਰਾਂ ਧਿਆਨ ਦੇਣਗੀਆਂ ਹੌਲੀ ਹੌਲੀ। ਆਹ ਦੇਖੋ ਕਿੰਨੀ ਤੇਜ਼ ਗੱਡੀ ਜਾਂਦੀ ਹੈ, ਤੇ ਤੂੰ ਜਾ ਕੇ ਅੱਗੇ ਅੱਗ ਵੀ ਹੋਣੀ ਆ। ਵੱਡੇ ਵੱਡੇ ਹਾਰਨ ਲਾਏ ਲੋਕਾਂ ਨੇ, ਆਪ ਕੇ ਸਿਰ ਤੇ ਮਾਰਦੇ ਬੰਦਾ ਘਬਰਾਈ ਜਾਵੇ। ਇਹ ਬਾਜ਼ਾਰ ਹੈ ਤਰਨਤਾਰਨ ਦਾ, ਤੇ ਦਰਬਾਰ ਸਾਹਿਬ ਵਾਲੇ ਵਾਲੇ ਬੰਨੇ ਦੇ ਸਾਰੇ ਬਾਜ਼ਾਰ ਵਿੱਚ ਵਿੱਚ, ਤੇ ਅਗਲੇ ਬੰਨੇ ਜਾ ਕੇ ਤੇ ਦਰਬਾਰ ਸਾਹਿਬ ਨੂੰ ਚਲੇ ਜਾਣਾ। ਭੀੜ ਭੜੱਕਾ ਬਹੁਤ ਹੈ, ਕਿਉਂਕਿ ਜਿਹੜੇ ਦੁਕਾਨਾਂ ਵਾਲੇ ਜਿੰਨੀ ਕੁ ਉਹਨਾਂ ਦੀ ਆਪਣੀ ਥਾਂ ਹੁੰਦੀ ਹੈ ਤੋਂ ਡਬਲ ਥਾਂ ਤੇ ਉਹਨਾਂ ਨੇ ਕਈ ਵਾਰੀ ਬਾਜ਼ਾਰ ਦੀ ਮੱਲੀ ਹੁੰਦੀ ਹੈ, ਉਹਦੇ ਕਰਕੇ ਲੋਕਾਂ ਨੂੰ ਦਿੱਕਤ ਆਉਂਦੀ। ਜਿਸ ਤਰ੍ਹਾਂ ਦਾ ਬਾਹਰ ਮੋਟਰਸਾਈਕਲ ਵਗੈਰਾ ਲੱਗੇ ਨੇ ਲੋਕਾਂ ਦੇ, ਆਹ ਦੁਕਾਨਾਂ ਲੱਗੀਆਂ ਨੇ। ਤੇ ਆਹ ਮੇਨ ਬਾਜ਼ਾਰ ਤੇ ਇੱਧਰ ਇੱਧਰ ਨੂੰ ਦਰਬਾਰ ਸਾਹਿਬ ਜਾਂਦਾ, ਇੱਧਰ ਦਿਖਾ ਦੇ ਮਾੜਾ। ਇੱਥੇ ਅਗਲੇ ਬੰਨੇ ਥੋੜਾ ਦੂਰ ਜਾ ਕੇ ਦਰਬਾਰ ਸਾਹਿਬ ਆ, ਤੇ ਆਪਾਂ ਜਾਣਾ ਅੱਗੇ ਥੋੜਾ ਜਿਹਾ, ਕਿਉਂਕਿ ਆਪਾਂ ਇੱਧਰ ਨੂੰ ਜਾਣਾ ਵਾ ਉਸਤਾਦ ਜੀ ਕੋਲ ਕਲਾਸ ਲਾਉਣ, ਦਰਬਾਰ ਸਾਹਿਬ ਨਹੀਂ ਜਾਣਾ। ਤੇ ਦਰਬਾਰ ਸਾਹਿਬ ਜਦੋਂ ਆਉਣਾ ਹੋਵੇ ਫਿਰ ਸਿੱਧਾ ਦਰਬਾਰ ਸਾਹਿਬ ਆਈਦਾ। ਵੈਸੇ ਗੁਰੂ ਸਾਹਿਬ ਜਦੋਂ ਕਿਰਪਾ ਕਰਕੇ ਤੇ ਬੁਲਾ ਲੈਣ ਦਰਸ਼ਨ ਦੇਣ ਵਾਸਤੇ ਤੇ ਉਦੋਂ ਆ ਜਾਈਦਾ। ਤੇ ਉਹ ਦੇਖ ਰਿਹਾ ਗੇਟ, ਉਹ ਗੁਰੂ ਕੇ ਖੂਹ ਵਾਲਾ ਗੇਟ ਹੈ। ਗੁਰੂ ਕੇ ਖੂਹ ਤੋਂ ਪਹਿਲੀ ਗਲੀ ਹੈ ਜਿਹੜੀ ਗਲੀ 'ਚ ਅਸੀਂ ਜਾਣਾ ਉਸਤਾਦ ਜੀ ਕੋਲ। ਆਹ ਗਲੀ ਆ ਗਈ, ਉਹ ਅਗਲੀ ਗਲੀ ਜਿਹੜੀ ਹੈ ਗੁਰੂ ਕੇ ਖੂਹ ਵਾਲੀ ਹੈ, ਆਪਾਂ ਜਾ ਰਹੇ ਹਾਂ ਇਸ ਗਲੀ 'ਚ। ਇਹਨੂੰ ਸੁਨਾਮ ਵਾਲੀ ਗਲੀ ਵੀ ਵੈਸੇ ਕਹਿੰਦੇ ਆ। ਤੇ ਗਲੀ 'ਚ ਵੜਦੇ ਆ ਸਾਰੇ, ਆ ਗੇਟ ਆ ਸਾਹਮਣੇ, ਤੇ ਬਾਹਰ ਲਿਖਿਆ ਬਾਬਾ ਸੁੱਚਾ ਸਿੰਘ ਜੀ, ਬਾਬਾ ਸੁੱਚਾ ਸਿੰਘ ਗੁਰਮਤਿ ਸੰਗੀਤ ਅਕੈਡਮੀ। ਸਾਹਿਬਦੀਪ ਸਿੰਘ ਬੂਹਾ ਖੋਲ ਰਿਹਾ।
ਤੇ ਆਪਾਂ ਨੂੰ ਅੰਦਰ ਜਾਣਾ। ਓ ਜੀ, ਸਾਡੇ ਉਸਤਾਦ ਜੀ ਦਾ ਘਰ ਆ ਗਿਆ। ਤੇ ਉਸਤਾਦ ਜੀ ਕਲਾਸ ਵੀ ਲਾਉਂਦੇ ਆ ਤੇ ਇੱਥੇ ਉਸਤਾਦ ਜੀ ਦਾ ਘਰ ਵੀ ਆ ਸਾਡੇ ਦਾ। ਵਾਹ, ਆ ਗਏ ਜੀ ਅਸੀਂ ਉਸਤਾਦ ਜੀ ਦੇ ਘਰ। ਆਹ ਉਸਤਾਦ ਜੀ ਦਾ ਘਰ ਹੈ। ਅਸੀਂ ਜਾਣਾ ਉੱਪਰ, ਪੌੜੀਆਂ ਚੜ੍ਹ ਕੇ ਅਸੀਂ ਜਾ ਰਹੇ ਹਾਂ ਉੱਪਰ। ਤੇ ਬਾਹਰ ਦੂਜੀਆਂ ਪੌੜੀਆਂ ਵਾ ਲੋਹੇ ਦੀਆਂ ਤੇ ਅੰਦਰਲੇ ਬੰਨੇ ਦੂਜੀਆਂ ਪੌੜੀਆਂ। ਨਹੀਂ, ਜਰਾਬਾਂ ਰਹਿੰਦੇ, ਕੋਈ ਗੱਲ ਨਹੀਂ, ਜਰਾਬਾਂ ਰਹਿੰਦੇ। ਉਸਤਾਦ ਜੀ। ਸੋ ਦੱਸਣਾ ਇਸ ਸਫ਼ਰ ਬਾਰੇ ਕਿੱਦਾਂ ਦਾ ਰਿਹਾ ਤੇ ਮਿਲਦੇ ਆ ਅਗਲੇ ਵਲੌਗ ਵਿੱਚ। ਲਾਸਟ ਪਾਰਟ ਮੇਰੇ ਕੋਲ ਕੱਟਿਆ ਗਿਆ ਸੀ, ਇਸ ਕਰਕੇ ਇਕੱਲੀ ਵੌਇਸ ਦੇ ਰਿਹਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।